ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਅਸੀਂ ਪਿੰਡ ਜਾਫਰਕੋਟ ਲਿੰਕ ਰੋਡ ਜੋ ਨਹਿਰ ਦਾ ਪੁਲ ਆ, ਉਸ ਪੁਲ ਦੇ ਉੱਤੇ ਖਲੋਤੇ ਆ। ਇਹ ਰਮਦਾਸ ਰਾਜਵਾ, ਰਮਦਾਸ ਰਾਜਵਾ, ਜਿਹਨੂੰ ਰਮਦਾਸ ਡਿਸਟ੍ਰੀਬਿਊਟਰੀ ਵੀ ਕਿਹਾ ਜਾਂਦਾ ਹੈ, ਇਸ ਨਹਿਰ ਤੇ ਖਲੋਤੇ ਆ। 2 ਮਹੀਨੇ ਹੋ ਗਏ ਆ ਸੀਜ਼ਨ ਚੱਲਦੇ ਨੂੰ, ਲੇਕਿਨ ਅਜੇ ਤੱਕ ਪਾਣੀ ਨਹੀਂ ਆ। ਅੱਜ ਰਾਤ ਪਾਣੀ ਆਇਆ ਹੈ ਤੇ ਮੋਘੇ ਕਿਸੇ ਦੇ ਪਾਣੀ ਨਹੀਂ ਚੜ੍ਹ ਰਿਹਾ। ਪਰਸੋਂ ਕ੍ਰਿਸ਼ਨ ਕੁਮਾਰ ਜੀ, ਮੈਂ ਤੁਹਾਨੂੰ ਵੀ ਵੀਡੀਓ ਭੇਜੀ ਆ, ਤੁਹਾਡੇ ਐਸਈ ਨੂੰ ਭੇਜੀ ਆ, ਐਕਸੀਅਨ ਨੂੰ ਭੇਜੀ ਆ, ਪਰ ਕੋਈ ਅਸਰ ਨਹੀਂ। ਅਸਰ ਇੰਨਾ ਕੁ ਹੋਇਆ ਵੀ ਪਾਣੀ ਨਹਿਰ 'ਚ ਆ ਗਿਆ। 2 ਮਹੀਨਿਆਂ ਬਾਅਦ ਪਾਣੀ ਆਇਆ, ਟੇਲ ਤੇ ਪਾਣੀ ਅਜੇ ਨਹੀਂ ਗਿਆ। ਆਹ ਪਾਣੀ ਮੋਘੇ ਨੂੰ ਚੜ੍ਹ ਰਹੀ ਆ। ਕੀ ਇਹਨੂੰ ਪਾਣੀ ਕਹੋਗੇ? ਤੁਹਾਡੇ ਐਕਸੀਅਨ ਨੂੰ ਫੋਨ ਕੀਤਾ 9:45 ਤੇ, ਤੁਹਾਡੇ ਐਸਈ ਨੂੰ ਫੋਨ ਕੀਤਾ 9:50 ਤੇ, ਤਿੰਨ ਤਿੰਨ ਚਾਰ ਚਾਰ ਕਾਲਾਂ ਕੀਤੀਆਂ ਨੇ, ਉਹਨਾਂ ਨੇ ਫੋਨ ਨਹੀਂ ਚੁੱਕੇ। ਔਰ ਉਸ ਤੋਂ ਬਾਅਦ ਕ੍ਰਿਸ਼ਨ ਕੁਮਾਰ ਜੀ, ਤੁਹਾਨੂੰ ਵੀ ਫੋਨ ਕੀਤਾ ਹੈ, ਹੁਣ ਤੁਸੀਂ ਵੀ ਨਹੀਂ ਚੁੱਕਿਆ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਕੇਵਲ ਸਰਕਾਰੀ ਖਜ਼ਾਨੇ ਚੋਂ ਆਹ ਵੱਡੀਆਂ ਵੱਡੀਆਂ ਤਨਖਾਹਾਂ ਤੇ ਫਿਰ ਜਿਹੜੇ ਨਜਾਇਜ਼ ਸਫਾਈ ਦੇ ਬਿੱਲ ਪਾ ਕੇ ਉਹ ਸਰਕਾਰੀ ਖਜ਼ਾਨੇ ਨੂੰ ਲੁੱਟਣ ਵਾਸਤੇ ਹੀ ਜੇ? ਆਹ ਜਿਹੜੇ ਥੱਲੇ ਐਸਡੀਓ, ਐਕਸੀਅਨ, ਐਸਈ, ਇਹ ਕਾਹਦੇ ਵਾਸਤੇ ਨੇ? ਚੀਫ ਇੰਜੀਨੀਅਰ ਕਾਹਦੇ ਵਾਸਤੇ ਆ? ਸਕੱਤਰ ਸਾਹਿਬ, ਤੁਹਾਡੀ ਤੇ ਆਵਾਜ਼ ਬੜੀ ਆ ਲੋਕਾਂ 'ਚ, ਤੇ ਕ੍ਰਿਸ਼ਨ ਕੁਮਾਰ ਜੀ ਬੜੇ ਸਖਤ ਨੇ, ਪਰ ਇਹਨਾਂ ਨਹਿਰਾਂ 'ਚ ਤਾਂ 2 ਮਹੀਨੇ ਤੋਂ ਪਾਣੀ ਨਹੀਂ ਆ। ਇੱਕ ਹਫ਼ਤਾ ਪਹਿਲਾਂ ਮੈਂ ਤੁਹਾਨੂੰ ਮਿਲਿਆ ਸਾਂ, ਕ੍ਰਿਸ਼ਨ ਕੁਮਾਰ ਜੀ, ਤੁਹਾਡੇ ਯਾਦ ਹੋਏਗਾ, ਤੁਹਾਨੂੰ ਮਿਲਿਆ ਔਰ ਤੁਸੀਂ ਉੱਥੇ ਨਹਿਰ ਦੀ ਗੱਲਬਾਤ, ਨਹਿਰਾਂ ਦੀ ਮੈਂ ਤੁਹਾਨੂੰ ਦੱਸੀ ਆ ਕਿ ਅੰਮ੍ਰਿਤਸਰ ਦੀ ਕਿਸੇ ਨਹਿਰ 'ਚ ਪਾਣੀ ਨਹੀਂ, ਇਹ ਰਮਦਾਸ ਰਾਜਵਾ 'ਚ ਪਾਣੀ ਹੈ ਨਹੀਂ, ਇਸੇ ਤਰ੍ਹਾਂ ਅਜਨਾਲੇ 'ਚ ਹੈ ਨਹੀਂ, ਇਸੇ ਤਰ੍ਹਾਂ ਫਤਿਹਗੜ੍ਹ ਰਾਜਵਾ ਉਹਦੇ 'ਚ ਪਾਣੀ ਹੈ ਨਹੀਂ, ਅਤੇ ਮਾਨਾਂਵਾਲਾ ਜਿਹੜਾ ਰਾਜਵਾ ਪਾਣੀ ਉਹਦੇ 'ਚ ਵੀ ਨਹੀਂ। ਜਦੋਂ ਰਜਵਾਹਿਆਂ 'ਚ ਪਾਣੀ ਨਹੀਂ ਤੇ ਮਾਈਨਰਾਂ 'ਚ ਪਾਣੀ ਕਿੱਥੇ ਜਾਣਾ ਹੈ? ਕੀ ਜਦੋਂ ਬਰਸਾਤਾਂ ਸ਼ੁਰੂ ਹੋ ਗਈਆਂ, ਜਦੋਂ ਫਲੱਡ ਆਉਣਗੇ, ਜਦੋਂ ਕੁਦਰਤੀ ਮਾਰ ਸਾਨੂੰ ਪਵੇਗੀ, ਉਦੋਂ ਨਹਿਰਾਂ 'ਚ ਪਾਣੀ ਘੱਲੋਗੇ? ਪਿਛਲੇ ਸਾਲ ਤਾਂ ਤੁਹਾਡੀ ਇੱਜ਼ਤ ਬਚ ਗਈ ਕਿਉਂਕਿ ਬਾਰਿਸ਼ਾਂ ਬਹੁਤ ਪਈਆਂ, ਪਰ ਐਤਕੀਂ ਤਾਂ ਬਾਰਿਸ਼ਾਂ ਵੀ ਨਹੀਂ ਗੀਆਂ।
ਐਤਕੀਂ ਤੇ ਕਦੇ ਕਤਾਈ ਗੁਰੂ ਕਿਰਪਾ ਕਰਦਾ, ਕਿਤੇ ਚਾਰ ਕਣੀਆਂ ਪੈ ਜਾਂਦੀਆਂ ਨੇ। ਲੋਕ ਆਪਣਾ ਝੋਨਾ ਜਨਰੇਟਰ ਚਲਾ ਕੇ ਚਲਾ ਰਹੇ ਨੇ। ਇੱਥੋਂ ਤੱਕ ਕਿ ਜਿਹੜੇ ਕਮਾਦਾਂ ਨੂੰ ਪਾਣੀ ਦੇ ਰਹੇ ਨੇ, ਤੇ ਫੇਰ ਜੇ ਉਹ ਕਮਾਦ ਨੂੰ ਪਾਣੀ ਦੇਣਗੇ, ਝੋਨਾ ਸੁੱਕ ਜਾਏਗਾ। ਉਹ ਕਮਾਦਾਂ ਨੂੰ ਵੀ ਜਨਰੇਟਰ ਚਲਾ ਕੇ ਪਾਣੀ ਦੇ ਰਹੇ ਨੇ। ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਕਹਿੰਦੀ ਸੀ ਕਿ ਅਸੀਂ ਨਹਿਰੀ ਪਾਣੀ ਦੀਆਂ ਲਹਿਰਾਂ ਬਹਿਰਾਂ ਕਰ ਦਿਆਂਗੇ। ਕਿੱਥੇ ਨਹਿਰੀ ਪਾਣੀ? ਆ ਤੁਹਾਡੇ ਮੋਗੇ ਬੰਦ ਪਏ ਨੇ। ਆ ਵਿਖਾ ਦੇ ਕਾਕਾ, ਮੋਗਾ ਵਿਖਾ। ਉਹ ਨਹਿਰ ਵਾਲੇ ਵੀ ਵਿਖਾ ਦੇ ਤੇ ਆ ਮੋਗਾ ਵੀ ਵਿਖਾ ਦੇ। ਆ ਮੋਗਾ ਵਿਖਾ, ਮੋਗਾ। ਆ ਪਾਈਪ ਜਾਫਰਕੋਟ ਪਿੰਡ, ਜੋ ਕਿ ਤਹਿਸੀਲ ਅਜਨਾਲਾ, ਰਮਦਾਸ ਰਾਜਵਾ। ਆ ਜਿਹੜਾ ਰੋਡ ਹੈ, ਇਹ ਮੇਨ ਰੋਡ ਤੋਂ ਅੱਗੇ ਜਾਫਰ ਤੋਂ ਇਹ ਰੋਡ ਜਿਹੜਾ ਜਾਫਰਕੋਟ ਨੂੰ ਰਾਮਪੁਰ ਨੂੰ ਜਾਂਦਾ, ਉਸ ਪੁਲ ਤੇ ਖਲੋਤੇ ਆ। ਕਿਤੇ ਨਾ ਕਹਿ ਦਿਓ ਪਤਾ ਨਹੀਂ ਕਿੱਥੇ ਖਲੋਤੇ ਆ। ਮੈਂ ਹਰਿਆਣੇ 'ਚ ਨਹੀਂ ਖਲੋਤਾ, ਪੰਜਾਬ 'ਚ ਖਲੋਤਾ ਔਰ ਤੁਹਾਡੀ ਕਿਸੇ ਨਹਿਰ 'ਚ ਪਾਣੀ ਨਹੀਂ। ਇਹ ਵੀਡੀਓ ਤੁਹਾਡੇ ਕੋਲ ਆ ਰਹੀ ਆ ਹੁਣ, ਤੁਸੀਂ ਫੋਨ ਤੇ ਨਹੀਂ ਚੁੱਕੇ, ਕਿਰਪਾ ਕਰਕੇ ਵੀਡੀਓ ਵੇਖ ਲਿਓ, ਨਹੀਂ ਤਾਂ ਫੇਰ ਮੈਂ ਤੁਹਾਨੂੰ ਇਹ ਦੱਸ ਦੇਣਾ ਕਿ ਤੁਹਾਡਾ ਅਸੈਂਬਲੀ ਹਾਊਸ ਚੱਲਣ ਵਾਲਾ, ਜਿੱਦਣ ਵਿਧਾਨ ਸਭਾ ਸੈਸ਼ਨ ਚੱਲਿਆ ਤੇ ਮੈਂ ਕਾਲੇ ਚੋਲੇ ਪਾ ਕੇ ਖਲੋਵਾਂਗਾ ਬਾਹਰ, ਤੇ ਉਸ ਟਾਈਮ ਤੇ ਕੋਈ ਵੀ ਘਟਨਾ ਵਾਪਰਦੀ ਆ, ਤੁਹਾਡੀ ਜ਼ਿੰਮੇਵਾਰੀ। ਉਹ ਕਾਕਾ, ਤੁਸੀਂ ਵੀ ਆ ਜਾਓ ਇੱਧਰ, ਕਿ ਤੁਹਾਨੂੰ ਨਹੀਂ ਲੋੜ, ਆ ਜਾਓ ਇੱਧਰ। ਮੋਟਰਸਾਈਕਲ ਖਲਿਆਰ ਦਿਓ ਉੱਥੇ, ਉਹ ਮੋਟਰਸਾਈਕਲ ਖਲਿਆਰ ਕੇ ਆ ਜਾਓ ਇੱਧਰ। ਰੋਕ ਦੇ।